ਸੋ ਫਿਲਮ ਜ਼ੀਰੋ ਬਣ ਗਿਆ ਹੀਰੋ ਦੇ ਵਿੱਚ ਇੱਕ ਐਸੀ ਸ਼ਖਸੀਅਤ ਨੂੰ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜਿਸ ਸ਼ਖਸੀਅਤ ਨੇ ਖੁਦ ਡਾਇਰੈਕਟਰ ਹੋ ਕੇ ਬਹੁਤ ਹੀ ਫਿਲਮਾਂ ਨੂੰ ਜਿਹੜਾ ਹੈ ਅੰਜਾਮ ਦਿੱਤਾ, ਕਈ ਇਹਨਾਂ ਦੀ ਸੁਪਰ ਹਿੱਟ ਫਿਲਮਾਂ ਹੋਈਆਂ। ਮੇਰੀ ਮੁਰਾਦ ਅਵਤਾਰ ਵਰਮਾ ਜੀ। ਵਰਮਾ ਜੀ ਮੇਰੇ ਨਾਲ ਨੇ। ਵਰਮਾ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ
ਨਮਸਕਾਰ ਜੀ। ਸਭ ਤੋਂ ਪਹਿਲਾਂ ਆਪ ਜੀ ਦਾ, ਮੈਂਬਰ ਸਾਹਿਬ, ਆਪ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜੋ ਤੁਸੀਂ ਮੈਨੂੰ ਆਪਣੇ ਚੈਨਲ ਦੇ ਥਰੂ ਮੈਨੂੰ ਦੁਨੀਆ ਭਰ ਦੇ ਵਿੱਚ ਦਿਖਾ ਰਹੇ ਹੋ, ਟੈਲੀਕਾਸਟ ਕਰ ਰਹੇ ਹੋ। So nice of you, thank you sir.
ਕਿਆ ਹੈ ਇਸ ਫਿਲਮ ਦੇ ਵਿੱਚ ਤੁਹਾਡਾ ਕਿਰਦਾਰ ਕੀ ਹੈ?
ਸਰ, ਮੇਰਾ ਕਿਰਦਾਰ ਹੈ ਇਸ ਫਿਲਮ ਦੇ ਵਿੱਚ, ਇੱਕ ਬੰਦਾ ਪਿੰਡ 'ਚੋਂ ਉੱਠਦਾ ਤੇ ਲੋਕਾਂ ਦੇ ਤਾਅਨੇ ਮਿਹਣੇ ਸਹਿੰਦਾ ਹੋਇਆ ਉਹ ਜ਼ੀਰੋ ਹੁੰਦਾ ਤੇ ਬਟ ਸਟਰਗਲ ਕਰਦਾ ਜ਼ਿੰਦਗੀ 'ਚ ਔਰ ਇੱਕ ਮੁਕਾਮ ਤੇ ਪਹੁੰਚਦਾ ਕਿ ਉਹ ਹੀਰੋ ਬਣ ਜਾਂਦਾ। ਇਹ ਜੋ ਪਿਕਚਰ ਦੇ ਵਿੱਚ ਸ਼ੂਟ ਕਰ ਰਿਹਾ ਸੌਂਗ, ਉਸ ਫਿਲਮ ਵਿੱਚ ਮੈਂ ਐਜ਼ ਅ ਡਾਇਰੈਕਟਰ ਪਾਰਟੀਸਪੇਟ ਕਰ ਰਿਹਾ।
ਫਿਲਮ ਜਿਹੜੀ ਹੈ, ਫਿਲਮ ਬਣਦਾ ਮਤਲਬ ਉਹਦੇ ਡਾਇਰੈਕਟਰ ਤਾਂ ਜਿਹੜੇ ਹੈ ਤੁਹਾਨੂੰ ਪਹਿਲਾਂ ਮਿਲਾਇਆ ਸੀ।
ਹਾਂ, ਯੈਸ।
ਔਰ ਵਰਮਾ ਜੀ, ਇਸ ਫਿਲਮ ਦੇ ਵਿੱਚ ਜਿਹੜੀ ਫਿਲਮ ਬਣ ਰਹੀ ਹੈ, ਇਸ ਫਿਲਮ ਦੇ ਵਿੱਚ ਜਿਹੜੀ ਫਿਲਮ ਬਣ ਰਹੀ ਹੈ, ਉਹਦੇ ਵਿੱਚ ਐਜ਼ ਏ ਡਾਇਰੈਕਟਰ ਕੰਮ ਕਰ ਰਹੇ ਨੇ। ਪਰ ਮੈਨੂੰ ਕਿਵੇਂ ਲੱਗ ਰਿਹਾ ਹੈ ਕੰਮ ਕਰਕੇ ਜਿਹੜਾ ਹੈ?
ਬਹੁਤ ਅੱਛਾ, ਬਹੁਤ ਹੀ ਸੋਹਣਾ ਕਿ ਨੈਚੁਰਲ ਢੰਗ ਨਾਲ, ਕੋਈ ਈਗੋ ਪ੍ਰੋਬਲਮ ਨਹੀਂ ਹੈ, ਸਭ ਆਪਣਾ ਆਪਣੀ ਡਿਊਟੀ ਕਰ ਰਹੇ ਆ। ਸਾਰਾ ਟੀਮ ਵਰਕ ਬਹੁਤ ਅੱਛੇ ਢੰਗ ਨਾਲ ਹੋ ਰਿਹਾ। ਕੈਮਰਾਮੈਨ ਆਪਣਾ ਕੰਮ ਕਰ ਰਿਹਾ, ਤੁਸੀਂ ਆਪਣਾ ਕਰ ਰਹੇ ਹੋ, ਮੈਂ ਆਪਣਾ ਕਰ ਰਿਹਾ, ਪ੍ਰੋਡਿਊਸਰ ਆਪਣਾ ਕਰ ਰਿਹਾ। Everything is okay.
Verma ਜੀ, ਅੱਜ ਪੰਜਾਬੀ ਇੰਡਸਟਰੀ, ਫਿਲਮ ਇੰਡਸਟਰੀ ਜਿਹੜੀ ਹੈ, ਜਿਹਨੂੰ ਕਹਿ ਦਈਏ ਕਿ ਬਹੁਤ ਮਹਿੰਗੀ ਹੋ ਚੁੱਕੀ ਹੈ। ਜਿਹੜੇ ਛੋਟੇ ਡਾਇਰੈਕਟਰ ਸੀ ਜਾਂ ਪ੍ਰੋਡਿਊਸਰ ਸੀ, ਉਹ ਹੌਲੀ ਹੌਲੀ ਖਤਮ ਹੁੰਦੇ ਜਾ ਰਹੇ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਬਸ ਮੈਂਬਰ ਸਾਹਿਬ, ਆਪ ਜੀ ਵੀ ਜਾਣੇ ਜਾਣੋ ਕਿ ਹੁਣ ਦੇਖੋ, ਸਾਰਾ ਅੰਡਰਸਟੂਡ ਹੈ ਜੀ ਕਿ ਜਿਸਕੀ ਲਾਠੀ ਉਸਕੀ ਭੈਂਸ।
ਕੀ ਲੱਗਦਾ ਵੀ ਜਿਹੜੇ ਮੇਨ ਕਲਾਕਾਰ ਨੇ, ਸਾਰੇ ਇਕਜੁੱਟ ਹੋ ਕੇ
ਕੁਛ ਵੀ ਕਰ ਲਓ ਜੀ, ਪਰ ਜਿੱਦੀ ਮੋਨੋਪੋਲੀ ਬਣੀ ਹੋਈ ਹੈ, ਬਣੀ ਹੋਈ ਹੈ, ਚੱਲ ਰਿਹਾ। ਮੀਨਸ ਕਹਿਣ ਦਾ ਭਾਵ ਕਿ ਜਿਹੜੇ ਟਿਕੇ ਹੋਏ ਨੇ, ਟਿਕੇ ਹੋਏ ਨੇ, ਨਵੇਂ ਬੰਦੇ ਦੇ ਚਾਂਸ ਹੈ ਨਹੀਂ। ਫਿਲਮ ਬਣਾ ਲਓ, ਘਰ ਰੱਖ ਲਓ, ਹੋਰ ਕੁਛ ਨਹੀਂ ਹੈ ਨਹੀਂ। OTT ਆ, ਉਹ ਵੀ ਕੀ ਕੀ ਪੱਲੇ ਪਾਉਂਦੇ ਹੈਗੇ ਆ। ਯਾਨੀ ਆਹ ਲਾਈਨ ਦੇ ਉੱਪਰ ਫਿਲਮ ਬਣਾਉਣਾ, ਉਹ ਵੀ ਫੀਚਰ, ਬਹੁਤ ਵੱਡਾ ਸੋ ਰਿਸਕੀ ਵਰਕ।
ਬਿਲਕੁਲ, ਵਰਮਾ ਜੀ ਨੇ ਜਿਹੜੀ ਹੈ, ਵਰਮਾ ਜੀ ਮੇਰੇ ਨਾਲ ਮੌਜੂਦ ਸੀ। ਵਰਮਾ ਨੇ ਗੱਲ ਕੀਤੀ ਹੈ ਕਿ ਜਿਹੜੀ ਫਿਲਮ ਬਣਾਉਣੀ ਹੈ ਅੱਜ ਕੱਲ੍ਹ ਬੜਾ ਰਿਸਕੀ ਕੰਮ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਐਕਟਰ ਨੇ ਉਹਨਾਂ ਨੇ ਇੱਕ ਲੋਬੀ ਬਣਾਈ ਹੋਈ ਆਪਣੀ, ਆਪਣੇ ਹਿਸਾਬ ਨਾਲ ਹੀ ਉਹ ਕੰਮ ਕਰਦੇ ਨੇ। ਜੇਕਰ ਕੋਈ ਨਵਾਂ ਪ੍ਰੋਡਿਊਸਰ ਜਿਹੜਾ ਹੈ ਜਾਂ ਡਾਇਰੈਕਟਰ ਉਹਨਾਂ ਨਾਲ ਕੰਮ ਕਰਨਾ ਚਾਹੁੰਦਾ ਹੈ, ਤਾਂ ਬੜੀਆਂ ਬੜੀਆਂ ਰਕਮਾਂ ਉਹਨਾਂ ਕੋਲੋਂ ਮੰਗ ਲਿੱਤੀਆਂ ਜਾਂਦੀਆਂ ਨੇ ਔਰ ਫਿਲਮ ਬਣਾ ਕੇ ਫਿਲਮ ਨੂੰ ਰਿਲੀਜ਼ ਕਰਨਾ ਵੀ ਬੜਾ ਔਖਾ ਹੈ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਸੋ ਵਰਮਾ ਜੀ, ਤੁਹਾਡਾ ਸਾਡੇ ਚੈਨਲ
ਬਹੁਤ ਬਹੁਤ ਧੰਨਵਾਦ ਸਾਹਿਬ, ਮੈਂਬਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। Thank you, so nice of you, take care.